ਰਮਨ ਜੀ, ਕੀ ਅਪਡੇਟ ਹੈਗੀ ਆ ਟਰੱਕਿੰਗ ਨੂੰ ਲੈ ਕੇ?
ਹਾਲ ਦੀ ਘੜੀ ਜਿਹੜੀ ਅਪਡੇਟ ਆ ਭਾਜੀ ਕਿ ਵਧੀਆ ਹੀ ਹੈਗੀ ਆ। ਅਹ ਜਿੰਨੀਆਂ ਕੁ ਗੱਲਾਂ ਬਾਤਾਂ ਅੱਜ ਸੁਣਨ ਨੂੰ ਮਿਲ ਰਹੀਆਂ ਹੈਗੀਆਂ, ਵਧੀਆ ਪੋਜ਼ਿਟਿਵ ਹੈਗੀਆਂ। ਕਾਫੀ ਜਿਹੜੇ ਇੰਟਰਨਲੀ ਜਿੰਨੀ ਵੀ ਗੱਲਬਾਤ ਚੱਲ ਰਹੀ ਹੈਗੀ ਆ, ਉਹਦੇ ਵਿੱਚ ਕਾਫੀ ਪੋਜ਼ਿਟਿਵ ਸਾਈਨਸ ਹੈਗੇ ਆ ਕਿ ਪੋਜ਼ਿਟਿਵ ਪਾਸੇ ਵੱਲ ਨੂੰ ਜਿਹੜੀ ਇੰਡਸਟਰੀ ਜਾਊਗੀ। ਫਰੇਟਵੇਜ਼ ਵੱਲੋਂ ਵੀ ਇਹੋ ਹੀ ਗੱਲ ਕੀਤੀ ਜਾ ਰਹੀ ਆ ਔਰ ਹੋਰ ਜਿਹੜੇ ਹਲਕੇ ਹੈਗੇ ਆ, ਉਹਨਾਂ ਦੇ ਵਿੱਚ ਵੀ ਇਹੋ ਹੀ ਗੱਲ ਕੀਤੀ ਜਾ ਰਹੀ ਆ ਕਿ ਇਹਦੇ ਵਿੱਚ ਆਉਣ ਵਾਲੇ ਜਿਹੜੇ ਸਿਆਲਾਂ ਦੇ ਮਹੀਨੇ ਹੈਗੇ ਆ, ਸ਼ਾਇਦ ਹੋ ਸਕਦਾ ਕਿ ਉਹਦੇ ਵਿੱਚ ਜਿਹੜੀ ਇੰਡਸਟਰੀ ਆ ਉਹ ਕਾਫੀ ਵਾਧੇ ਵੱਲ ਜਾਵੇ, ਕਿਉਂਕਿ ਆਪਾਂ ਜਿਹੜਾ ਪਿਛਲੀ ਵਾਰੀ ਗੱਲ ਕੀਤੀ ਸੀਗੀ ਕਿ ਕਾਫੀ ਜਿਹੜੇ ਵੈਂਡਰਸ ਹੈਗੇ ਆ, ਉਹਨਾਂ ਨੇ ਹੁਣ ਥੋੜ੍ਹੀ ਜਿਹੀ ਕਾਹਲੀ ਕਰਨੀ ਆ because of ਜਿਹੜਾ ਉਹਨਾਂ ਨੇ ਟੈਰਿਫਸ ਦਾ ਥ੍ਰੈਟ ਹੈਗਾ ਆ, ਉਹਦੇ ਕਰਕੇ ਜ਼ਿਆਦਾ ਸਮਾਨ ਜਿਹੜਾ ਆਰਡਰ ਕਰਨ ਦੀ ਆਸ ਲੱਗਦੀ ਆ। ਸੋ ਇੰਡਸਟਰੀ ਜਿਹੜੀ ਆ ਓਵਰਆਲ ਪਿਕ ਕਰੂਗੀ, ਬਾਕੀ ਅੱਗੇ ਸਮਾਂ ਦੱਸੂਗਾ ਜੀ।
ਹੂੰ ਜੀ ਬਿਲਕੁਲ।
ਜੀ ਬਿਲਕੁਲ।
ਸੋ ਇਹ ਸਾਰੀਆਂ ਚੀਜ਼ਾਂ ਇਵੈਂਚੁਅਲੀ ਜਿਹੜੀਆਂ ਉਹ ਪਤਾ ਲੱਗਣੀਆਂ ਆ, ਪਰ ਇੱਕ ਚੀਜ਼ ਜਿਹੜੀ ਜ਼ਰੂਰ ਚੰਗੀ ਗੱਲ ਆ ਵੀ ਪਿਛਲੇ ਅ, ਮ- ਪਿਛਲੇ ਕੁਛ ਕੁ ਹੁਣ ਵੀਕਸ ਦੇ ਵਿੱਚ ਇੰਡਸਟਰੀ ਪਿਕ ਹੋਣ ਦੀਆਂ ਜਿਹੜੀਆਂ ਖਬਰਾਂ ਜਿੱਦਾਂ ਇਲੈਕਸ਼ਨ ਦੇ ਨਤੀਜੇ ਆਏ ਆ, ਉਸ ਤੋਂ ਬਾਅਦ ਦੇ ਵਿੱਚ ਆਉਣੀਆਂ ਸ਼ੁਰੂ ਹੋ ਗਈਆਂ ਆ। ਸੋ ਇਹ ਇੱਕ ਚੰਗਾ ਅ, ਕਹਿ ਲਓ ਵੀ ਟਰਨ ਆ। ਅ, ਵੈਸੇ ਵੀ ਬਹੁਤ ਲੰਮਾ ਸਮਾਂ ਹੋ ਗਿਆ ਸੀ ਇੰਡਸਟਰੀ ਨੂੰ ਜਿਹੜਾ ਉਹ ਥੱਲੇ ਚੱਲਦਿਆਂ ਹੋਇਆਂ, ਤੇ ਇਹਨੇ ਕਿਤੇ ਨਾ ਕਿਤੇ ਆ ਕੇ ਤਾਂ ਜਿਹੜਾ ਉਹ ਪਿਕ ਹੋਣਾ ਹੀ ਸੀਗਾ। ਸੋ ਉਹ ਚੀਜ਼ ਜਿਹੜੀ ਇਸ ਟਾਈਮ ਆਪਣੇ ਸਾਹਮਣੇ ਹੋ ਰਹੀ ਆ ਤੇ ਇਹ ਇੱਕ welcome ਜਿਹੜਾ ਉਹ ਸਾਈਨ ਆ। ਤੇ Trucking Industry ਦੇ ਵਿੱਚ ਜਦੋਂ ਬਾਕੀਆਂ ਦੇ ਨਾਲ ਅ, ਰਮਨ ਜੀ ਜਿਹੜੀ ਗੱਲਬਾਤ ਕਰਦੇ ਆ ਤੁਸੀਂ, ਤਾਂ ਉਹਦੇ ਵਿੱਚ ਕੀ ਅ, ਨਜ਼ਰ ਜਿਹੜਾ ਉਹ ਆ ਰਿਹਾ, ਕੀ ਕੁਝ ਜਿਹੜਾ ਉਹ ਪਤਾ ਲੱਗ ਰਿਹਾ ਹੈਗਾ, ਕੀ ਗੱਲਾਂ ਚੱਲ ਰਹੀਆਂ ਇਸ ਟਾਈਮ?
ਰਾਜਕਰਨ, ਕਾਫੀ ਪੋਜ਼ਿਟਿਵ ਮੈਂ ਗੱਲਬਾਤ ਸੁਣੀ ਹੈਗੀ, ਪਰ ਅਗੇਨ ਸਟਿਲ ਅਜੇ ਕਾਫੀ ਜਿਹੜੀਆਂ ਸਿਚੁਏਸ਼ਨਸ ਜਾਂ ਕਈ ਕੰਪਨੀਆਂ ਲਈ ਸਿਚੁਏਸ਼ਨਸ ਜਿਹੜੀ ਆ ਉਹ ਬਣੀ ਹੋਈ ਹੈ। ਜਿੱਦਾਂ ਕਿ ਮੈਂ ਤੁਹਾਨੂੰ ਭੇਜਿਆ ਵੀ ਆ ਟੈਕਸਟ ਜਿਹੜਾ ਕਿ ਈਮੇਲ ਜਿਹੜੀਆਂ ਕੰਪਨੀਆਂ ਵੱਲੋਂ ਜਾ ਰਹੀਆਂ ਹੈ। ਕਾਫੀ ਵੱਡੀ ਕੰਪਨੀ ਹੈਗੀ ਹੈ ਕੈਨੇਡਾ ਦੀ, ਕਹਿ ਰਹੇ ਹੈਗੇ ਆ ਕਿ ਅਰਾਊਂਡ ਤਿੰਨ ਤਿੰਨ ਮਹੀਨੇ ਦੀ ਜਿਹੜੀ ਤਨਖਾਹ ਆ ਉਹ ਨਹੀਂ ਦਿੱਤੀ ਤੇ ਹੁਣ ਬੈਂਕਰਪਸੀ ਫਾਈਲ ਕਰ ਦਿੱਤੀ ਹੈਗੀ ਆ। ਸੋ ਇਹ ਵੀ ਸਿਚੁਏਸ਼ਨਸ ਜਿਹੜੀਆਂ ਚੱਲ ਰਹੀਆਂ ਹੈਗੀਆਂ, ਇਹਨਾਂ ਦੇ ਉੱਤੇ ਵੀ ਜਿਹੜਾ ਧਿਆਨ ਆ ਕਿ ਕਾਫੀ ਜਿਹੜੀਆਂ ਕੰਪਨੀਆਂ ਹੈਗੀਆਂ ਉਹ ਬਿਲਕੁਲ ਐਜ ਤੇ ਬੈਠੀਆਂ ਹੈਗੀਆਂ। ਸੋ ਮੇਰੀ ਇਹੋ ਹੀ ਹਦਾਇਤ ਹੈਗੀ ਆ ਡਰਾਈਵਰਸ ਨੂੰ ਵੀ ਤੇ ਕੰਪਨੀਆਂ ਨੂੰ ਵੀ, ਖਾਸ ਕਰਕੇ ਡਰਾਈਵਰਸ ਨੂੰ, ਕਿ ਜੇ ਤੁਹਾਡੀ ਕੰਪਨੀ ਜਿਹੜੀ ਆ ਉਹ ਤੁਹਾਨੂੰ you know ਦੋ ਵੀਕ ਤਿੰਨ ਵੀਕ ਦੀ ਪੇ ਜਦੋਂ ਨਹੀਂ ਹੁੰਦੀ ਤੇ ਉਸ ਤੋਂ ਬਾਅਦ ਤੁਹਾਨੂੰ ਇਹ ਸਮਝ ਆ ਜਾਣੀ ਚਾਹੀਦੀ ਹੈ ਕਿ ਇਹ ਕਿਤੇ ਨਾ ਕਿਤੇ ਸਿਚੁਏਸ਼ਨ ਜਿਹੜੀ ਵਿਗੜ ਰਹੀ ਹੈ। ਸੋ ਇਸ ਕਰਕੇ ਮੇਰੇ ਖਿਆਲ ਦੇ ਵਿੱਚ ਧਿਆਨ ਰੱਖਣ ਦੀ ਲੋੜ ਹੈ ਔਰ ਕੰਪਨੀਆਂ ਨੂੰ ਵੀ ਥੋੜ੍ਹਾ ਜਿਹਾ ਠੀਕ ਰਹਿਣਾ ਚਾਹੀਦਾ, ਕਿਉਂਕਿ ਜਿਹੜੀ ਡਰਾਈਵਰ ਦੀ ਪੇ ਹੈਗੀ ਆ ਉਹ ਬਹੁਤ ਹੀ ਜ਼ਰੂਰੀ ਹੈਗੀ ਆ। ਤੁਸੀਂ ਇਹਨੂੰ ਆਪਾਂ ਕਹਿ ਦਿੰਦੇ ਆ ਕਿ ਚਲੋ ਆਪਾਂ ਜਾਣਦੇ ਪਛਾਣਦੇ ਆ ਜਾਂ ਆਪਾਂ ਤੈਨੂੰ ਕੰਮ ਦਿੱਤਾ ਸੀ, ਆਪਾਂ ਆਹ ਕੀਤਾ ਸੀ, ਉਹ ਕੀਤਾ, ਬੜੀਆਂ ਗੱਲਾਂ ਬਣਾ ਕੇ ਆਪਾਂ ਪੇ ਡਿਲੇ ਕਰਦੇ ਆ, ਪਰ ਉਹ ਪੇ ਡਿਲੇ ਨਾ ਕਰੋ। ਜੇ ਤੁਹਾਡਾ ਜੇ ਤੁਹਾਡਾ ਅੱਜ ਬੈਂਕਰਪਸੀ ਦੇ ਵੱਲ ਆ ਤੇ ਦੋ ਮਹੀਨੇ ਬਾਅਦ ਉਹਨਾਂ ਦੀ ਤਨਖਾਹ ਖਾ ਕੇ ਵੀ ਬੈਂਕਰਪਸੀ ਕਰਨੀ ਹੈ, ਤੇ ਫਿਰ ਉਸ ਤੋਂ ਪਹਿਲਾਂ ਹੀ ਕਰ ਲਓ, ਫਿਰ ਕਾਹਨੂੰ ਐਵੇਂ ਦੂਜੇ ਦਾ ਵੀ ਨੁਕਸਾਨ ਕਰ ਰਹੇ। ਸੋ ਕੋਸ਼ਿਸ਼ ਕਰੋ ਬਈ ਸਾਫ਼ ਸੁਥਰੇ ਚੱਲੋ ਤੇ ਜੇ ਤੁਹਾਨੂੰ ਇਹੋ ਜਿਹੀ ਕੋਈ ਸਿਚੁਏਸ਼ਨ ਆ ਰਹੀ ਆ ਤੇ ਜੇ ਤੁਸੀਂ ਦੋ ਮਹੀਨੇ ਬਾਅਦ ਕੁਝ ਕਰਨਾ ਹੈਗਾ ਤੇ ਉਹ ਹੁਣੇ ਹੀ ਕਰਨ ਦੀ ਲੋੜ ਹੈ।
ਹੂੰ ਨਹੀਂ, ਬਿਲ- ਬਿਲਕੁਲ। ਇਹ ਕਿਹੜੀ ਕੰਪਨੀ ਦੀ ਗੱਲ ਕਰ ਰਹੇ ਆ? I think ਕੋਈ ਰੈਂਸਨ ਟਰਾਂਸਪੋਰਟ ਆ, ਕਿੱਡੀ ਕੁ ਕੰਪਨੀ ਸੀਗੀ ਇਹ ਇਹ ਜਿਹੜੀ ਕੈਨੇਡਾ ਦੀ, ਜਿਹੜੀ ਤੁਸੀਂ ਈਮੇਲ ਘੱਲੀ ਆ ਵੀ ਰੈਂਸਨ ਟਰਾਂਸਪੋਰਟ ਸ਼ਟ ਡਾਊਨ ਕਰ ਦੇ ਰਹੇ ਆ ਆਪਰੇਸ਼ਨ?
ਅੱਜ ਇਹ ਉਹਨਾਂ ਦੀ ਇੰਟਰਨਲ ਈਮੇਲ ਹੈ ਜਿਹੜੀ ਸਾਨੂੰ ਡਰਾਈਵਰਸ ਵੱਲੋਂ ਮਿਲੀ ਆ ਕਿ ਜਿਹੜੀ ਉਹਨਾਂ ਦੀ ਕੰਪਨੀ ਹੈਗੀ ਆ, ਉਹਨੇ ਆਲਮੋਸਟ ਤਿੰਨ ਮੰਥ ਦੀ ਪੇਰੋਲ ਜਿਹੜਾ ਨਹੀਂ ਦਿੱਤਾ ਹੈਗਾ ਤੇ ਹੁਣ ਜਿਹੜਾ ਹੈਗਾ ਉਹ ਉਹਨਾਂ ਨੇ ਅਨਾਉਂਸਮੈਂਟ ਕਰਤੀ ਆ ਕਿ ਅਸੀਂ ਸ਼ਟ ਡਾਊਨ ਕਰ ਰਹੇ ਹਾਂ।
ਸੋ ਇਹ ਤਕਰੀਬਨ ਨਾਰਮਲ ਜਿਹਾ ਟ੍ਰੈਂਡ ਲੱਗਦਾ ਹੈ ਰਮਨ ਜੀ, ਵੀ ਅ, ਜਿੱਦਾਂ ਹੁਣ ਤੁਸੀਂ ਵੀ ਉਹ ਗੱਲ ਕੀਤੀ ਵੀ ਜੇ ਪਤਾ ਆ ਵੀ ਸ਼ਟਡਾਊਨ ਵਾਲੇ ਪਾਸੇ ਨੂੰ ਵੱਧ ਰਹੇ ਆ, ਬੈਂਕਰਪਸੀ ਵਾਲੇ ਵੱਧ ਰਹੇ ਆ, ਵੀ ਕਈ ਮਹੀਨੇ ਦੀ ਤਨਖਾਹ ਜਿਹੜੀ ਉਹ ਰੋਕ ਲਈ ਜਾਂਦੀ ਆ। ਕੀ ਲੱਛਣ ਕੀ ਹੁੰਦੇ ਆ ਕੰਪਨੀ ਦੇ ਜਾਂ ਕੀ ਸਿੰਪਟਮ ਜੇ ਹੁੰਦੇ ਆ ਅ, ਜਦੋਂ ਇੰਨੇ ਇੰਨੇ ਮਹੀਨੇ ਜਿਹੜੀ ਤਨਖਾਹ ਨਾ ਮਿਲੇ ਤਾਂ ਮਤਲਬ ਕਾਈਂਡ ਆਫ ਲੱਗ ਹੀ ਜਾਂਦਾ ਹੈ ਵੀ ਪਤਾ ਕੰਪਨੀ ਉਸ ਪਾਸੇ ਵੱਲ ਨੂੰ ਜਾ ਰਹੀ ਹੈ?
ਬਿਲਕੁਲ ਰਾਜਕਰਨ, ਜਿਹੜੀ ਇੱਕ ਪੇਰੋਲ ਦਾ ਲੇਟ ਹੋਣਾ, ਉਸ ਤੋਂ ਬਾਅਦ ਫਿਊਲ ਕਾਰਡ ਬਾਰ-ਬਾਰ ਬੰਦ ਹੋ ਜਾਣੇ, ਉਸ ਤੋਂ ਬਾਅਦ ਜਿਹੜੀਆਂ ਹੋਰ ਕਈ ਜਿਹੜੀਆਂ ਮਤਲਬ ਕਿ ਤੁਹਾਡੀਆਂ ਆਪਰੇਸ਼ਨਲ ਕਾਸਟ ਹੈ ਜਿਹੜੀਆਂ ਉਹ ਘਟ ਜਾਣੀਆਂ ਜਾਂ ਬੰਦ ਹੋ ਜਾਣੀਆਂ, ਉਹ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਬਿਲਕੁਲ ਰੈੱਡ ਫਲੈਗ ਹੈਗਾ ਆ। ਖਾਸ ਕਰਕੇ ਜਿਹੜਾ ਫਿਊਲ ਕਾਰਡ ਦਾ ਬੰਦ ਬਾਰ-ਬਾਰ ਹੋਣਾ, ਉਹ ਉਹ ਇਹੋ ਹੀ ਹੁੰਦਾ ਹੈ ਕਿ ਤੁਸੀਂ ਜਦੋਂ ਫਿਊਲ ਕਾਰਡ ਦੇ ਵਿੱਚ ਮਨੀ, ਕਿਉਂਕਿ ਅੱਜ ਕੱਲ੍ਹ ਜਿਹੜੀਆਂ ਫਿਊਲ ਕਾਰਡ ਵਾਲੀਆਂ ਕੰਪਨੀਆਂ ਵੀ ਆ, ਉਹ ਜਦੋਂ ਇੱਕ ਵਾਰੀ ਤੁਸੀਂ ਉਹਨਾਂ ਤੇ ਡਿਫਾਲਟ ਕਰ ਲੈਂਦੇ ਆ, ਪਹਿਲਾਂ ਵੀਕਲੀ ਬੇਸਿਸ ਹੁੰਦਾ ਸੀਗਾ, ਅੱਜ ਕੱਲ੍ਹ ਉਹਨਾਂ ਨੇ ਟਵਾਈਸ ਅ ਵੀਕ ਮਨੀ ਕੱਢਣੀ ਸ਼ੁਰੂ ਕਰਤੀ ਅਕਾਊਂਟ 'ਚੋਂ। ਜੇ ਤੁਹਾਡਾ ਬਾਰ-ਬਾਰ ਅਕਾਊਂਟ ਬੰਦ ਹੋ ਰਿਹਾ ਫਿਊਲ ਦਾ, ਬਾਰ-ਬਾਰ ਤੁਸੀਂ ਪੈਸੇ ਵਿੱਚ ਜਮ੍ਹਾਂ ਕਰਾ ਰਹੇ ਆ, ਫਿਊਲ ਅਕਾਊਂਟ ਬੰਦ ਹੋ ਰਿਹਾ, ਹੋਰ ਕਈ ਚੀਜ਼ਾਂ ਆ ਬਾਰ-ਬਾਰ ਜਿਹੜੀਆਂ ਹੋ ਰਹੀਆਂ ਹੈਗੀਆਂ, ਉਹ ਰੈੱਡ ਫਲੈਗ ਹੈਗਾ ਕੰਪਨੀ ਦੇ ਡਰਾਈਵਰਸ ਦੇ ਲਈ ਵੀ ਜਿਹੜੀ ਚਿੰਤਾ ਦਾ ਵਿਸ਼ਾ ਆ। ਸੋ ਕੋਸ਼ਿਸ਼ ਕਰੋ, ਬਹੁਤ ਚੰਗੀਆਂ ਕੰਪਨੀਆਂ ਵੀ ਹੈਗੀਆਂ ਮਾਰਕੀਟ ਦੇ ਵਿੱਚ ਜਿਹੜੀਆਂ ਬਿਲਕੁਲ ਟਾਈਮ ਤੇ ਪੇ ਕਰਦੀਆਂ ਆਪਣੀਆਂ, ਔਰ ਜ਼ਰੂਰੀ ਨਹੀਂ ਵੀ ਆਪਾਂ ਪੰਜਾਬੀਆਂ ਦੀ ਗੱਲ ਕਰਦੇ ਕਿ Punjabi ਸਾਰੇ ਇੱਦਾਂ ਹੀ ਹੁੰਦੇ ਆ, ਪਰ Punjabi ਮੈਜੋਰਟੀ 'ਚ ਇਹ ਵੀ ਹੈਗੇ ਆ ਜਿਹੜੇ ਕਿ ਟਾਈਮ ਤੇ ਪੇ ਕਰਦੇ ਆ, ਟਾਈਮ ਨਾਲ ਸਾਰਾ ਕੁਝ ਕਰਦੇ ਆ ਔਰ ਸਟਰੋਂਗ ਐਂਡ ਸੋਲਿਡ ਕੰਪਨੀਆਂ ਚਲਾ ਰਹੇ ਆ। ਸੋ ਕੋਸ਼ਿਸ਼ ਕਰੋ ਵੀ ਵਧੀਆ ਕੰਪਨੀ ਦੇ ਵਿੱਚ ਕੰਮ ਲਓ। ਤੇ ਦੂਸਰੀ ਚੀਜ਼ ਮੈਂ ਇੱਕ ਹੋਰ ਰਾਜਕਰਨ ਗੱਲ ਕਹਿਣੀ ਚਾਹੁੰਦਾ ਇੱਥੇ ਕਿ ਡਰਾਈਵਰਸ ਨੂੰ ਵੀ ਥੋੜਾ ਜਿਹਾ ਸੁਚੱਜੇ ਢੰਗ ਨਾਲ ਚੱਲਣਾ ਚਾਹੀਦਾ ਆ। ਛੋਟੀ ਛੋਟੀ ਚੀਜ਼ ਦੇ ਉੱਤੇ ਤੁਸੀਂ ਕੰਪਨੀ ਮੂਵ ਕਰਨੀ, ਛੋਟੀ ਛੋਟੀ ਚੀਜ਼ ਦੇ ਉੱਤੇ ਕੰਪਨੀ ਦੇ ਵਿੱਚੋਂ ਛੱਡ ਕੇ ਦੂਜੀ ਚਲੇ ਜਾਣਾ, ਉਹ ਜਿਹੜੀ ਚੀਜ਼ ਆ ਉਹ ਤੁਹਾਨੂੰ ਹੋ ਸਕਦਾ ਆ ਕਿ ਆਪਣੀਆਂ ਕੰਪਨੀਆਂ ਦੇ ਵਿੱਚ ਥੋੜਾ ਜਿਹਾ ਸੌਖਾ ਹੋਵੇ, ਪਰ ਜੇ ਤੁਸੀਂ ਕਿਤੇ ਬਾਹਰ ਕੰਮ ਲੈਣ ਜਾਓਗੇ ਤੇ ਬਾਰ-ਬਾਰ ਜਿਹੜਾ ਕੰਮ ਚੇਂਜ ਕਰਦੇ ਆ, ਉਹਨਾਂ ਨੂੰ ਆਪਾਂ ਵੀ ਜਾਣਦੇ ਆ ਕਿ ਆਪਾਂ ਨੂੰ ਓਪਨ ਟਰੱਕਿੰਗ ਮਾਰਕੀਟ ਦੇ ਵਿੱਚ ਉਹ ਫਿਰ ਬਿਜ਼ਨਸ ਉੱਦਾਂ ਦਾ ਜਾਂ ਕੰਮ ਉੱਦਾਂ ਦਾ ਨਹੀਂ ਮਿਲਦਾ। ਸੋ ਇਸ ਕਰਕੇ ਚਾਹੇ ਤੁਸੀਂ ਡਰਾਈਵਰ ਆ, ਚਾਹੇ ਤੁਸੀਂ ਓਨਰ ਆਪਰੇਟਰ ਆ, ਥੋੜ੍ਹੇ ਥੋੜ੍ਹੇ ਪੈਸਿਆਂ ਪਿੱਛੇ ਕਿਸੇ ਦਾ ਬ੍ਰੋਕਰ ਦਾ ਲੋਡ ਕੈਂਸਲ ਕਰਨਾ, ਕੋਈ ਦੂਜੇ ਦਾ ਚੱਕ ਲੈਣਾ ਜਾਂ ਕੋਈ ਐਸੀ ਚੀਜ਼ ਕਰਨੀ, ਕਿਉਂਕਿ ਅੱਜ ਕੱਲ੍ਹ ਬ੍ਰੋਕਰ ਕਮਿਊਨਿਟੀ ਵੀ ਬਹੁਤ ਜ਼ਿਆਦਾ ਸਖਤ ਹੋ ਗਈ ਆ।
ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹ ਚੀਜ਼ਾਂ ਹੈਗੀਆਂ, ਸਖਤਾਈ ਵਧਣੀ ਹੈਗੀ ਆ, ਘਟਣੀ ਨਹੀਂ ਹੈਗੀ। ਤੇ ਰਾਜਕਿਰਨ, ਇਹਦੇ ਨਾਲ ਨਾਲ ਆਪਾਂ ਇੱਕ ਹੋਰ ਚੀਜ਼ ਚੇਤੇ ਕਰਾ ਦਈਏ ਕਿ ਅਠਾਰਾਂ ਨਵੰਬਰ ਜਿਹੜੀ ਡੇਟ ਹੈਗੀ ਆ, ਬੜੀ ਇੰਪੋਰਟੈਂਟ ਹੈਗੀ ਆ। ਅਠਾਰਾਂ ਨਵੰਬਰ ਤੋਂ ਬਾਅਦ ਜੇ ਤੁਸੀਂ ਕਿਸੇ ਦਾ ਵੀ ਪੋਜ਼ਿਟਿਵ ਡਰੱਗ ਟੈਸਟ ਆਇਆ ਹੈਗਾ ਜਾਂ ਤੁਸੀਂ ਕਿਸੇ ਕਿਸਮ ਦੇ ਪ੍ਰੋਹਿਬਿਟਡ ਡਰਾਈਵਰ ਹੈਗੇ ਆ ਕਲੀਅਰਿੰਗ ਹਾਊਸ ਦੇ ਵਿੱਚ, ਤੇ ਆਫਟਰ ਨਵੰਬਰ ਅਠਾਰਾਂ, ਸੱਠ ਡੇਜ਼ ਤੋਂ ਬਾਅਦ ਤੁਹਾਡਾ ਲਾਇਸੈਂਸ ਜਿਹੜਾ ਆ ਉਹ ਡੀਗ੍ਰੇਡ ਹੋ ਕੇ ਕਲਾਸ ਸੀ ਹੋ ਜਾਊਗਾ ਆਟੋਮੈਟਿਕਲੀ। ਸੋ ਜੇ ਤੁਸੀਂ ਅਜੇ ਤੱਕ ਸੈਪ ਜੁਆਇਨ ਨਹੀਂ ਕੀਤਾ ਤੇ ਜਰੂਰ ਸੈਪ ਜੁਆਇਨ ਕਰੋ। ਸੈਪ ਜੁਆਇਨ ਕਰਕੇ ਆਪਣਾ ਜਿਹੜਾ ਉਹ ਪ੍ਰੋਗਰਾਮ ਹੈਗਾ ਤੁਹਾਡਾ ਸਟੈਪ ਛੇ ਤੱਕ ਕੰਪਲੀਟ ਹੋਣਾ ਚਾਹੀਦਾ ਆ। ਸੋ ਇਹਦੇ ਵਿੱਚ ਬੜੀ ਇੱਕ ਇੰਪੋਰਟੈਂਟ ਗੱਲ ਹੋਰ ਵੀ ਆ ਰਾਜਕਿਰਨ ਕਿ ਜਿਹੜੀਆਂ ਕੰਪਨੀਆਂ ਸੈਪ ਡਰਾਈਵਰ ਹਾਇਰ ਕਰਦੀਆਂ ਆ, ਸੈਪ ਡਰਾਈਵਰ ਹਾਇਰ ਕਰਨਾ ਕੋਈ ਗਲਤ ਗੱਲ ਨਹੀਂ ਹੈਗੀ, ਪਰ ਜੇ ਤੁਸੀਂ ਸੈਪ ਡਰਾਈਵਰ ਹਾਇਰ ਕਰਦੇ ਆ ਤੇ ਸੈਪ ਦੇ ਸਾਰੇ ਜਿਹੜੇ ਫਾਲੋ ਅਪ ਡਰੱਗ ਟੈਸਟ ਆ, ਰਿਟਰਨ ਟੂ ਡਿਊਟੀ ਤੋਂ ਲੈ ਕੇ ਜਿੰਨੇ ਵੀ ਫਾਲੋ ਅਪ ਡਰੱਗ ਟੈਸਟ ਕੀਤੇ ਆ, ਚਾਹੇ ਉਹ ਇੱਕ ਆ, ਚਾਹੇ ਦਸ ਆ, ਚਾਹੇ ਪੰਜਾਹ ਆ, ਉਹ ਪੂਰੇ ਕਰਾਉਣਾ ਕੰਪਨੀ ਦੀ ਜ਼ਿੰਮੇਵਾਰੀ ਆ। ਕੰਪਨੀ ਆਪਣੀ ਜਿਹੜੇ ਟੀਪੀਏ ਆ, ਜਿਹੜੇ ਲੋਕੀ ਡਰੱਗ ਟੈਸਟ ਜਾਂ ਰੈਂਡਮ ਰਨ ਕਰਦੇ ਆ, ਉਹਨਾਂ ਨੂੰ ਜ਼ਿੰਮੇਵਾਰੀ ਦੇ ਸਕਦੀ ਆ ਕਿ ਉਹ ਉਹਨਾਂ ਦੇ ਸਾਰੇ follow up drug test driver ਦੇ ਉਹਦੇ ਨਾਲ ਮਿਲ ਕੇ ਕਰਾਵੇ, ਔਰ ਡਰਾਈਵਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਹਰ ਇੱਕ ਫਾਲੋ ਅਪ ਡਰੱਗ ਟੈਸਟ ਤੇ ਪਹੁੰਚੇ। ਸੋ ਇਹ ਚੀਜ਼ਾਂ ਜਿਹੜੀਆਂ ਬਹੁਤ ਜ਼ਰੂਰੀ ਹੈਗੀਆਂ, ਜੇ ਤੁਹਾਡੇ ਫਾਲੋ ਅਪ ਚੱਲ ਰਹੇ ਹੈਗੇ ਜਾਂ ਫਾਲੋ ਅਪ ਦੀ ਇਸ਼ੂ ਆ ਰਿਹਾ ਹੈਗਾ ਤੇ ਉਹ ਤੁਸੀਂ ਆਪਣੀ ਜਿਹੜੀ ਕੰਪਨੀ ਨਾਲ ਕੰਮ ਕਰਦੇ ਹੈਗੇ ਆ ਉਹਦੇ ਤੇ ਤੁਸੀਂ ਉਹਨਾਂ ਦੇ ਨਾਲ ਗੱਲ ਕਰੋ। ਜਦੋਂ ਤੁਸੀਂ ਫਾਲੋ ਅਪ ਤੁਹਾਡੇ ਰਿਟਰਨ ਟੂ ਡਿਊਟੀ ਟੈਸਟ ਹੁੰਦਾ ਆ, ਜੇ ਪੋਜ਼ਿਟਿਵ ਡਰੱਗ ਟੈਸਟ ਆ ਗਿਆ ਤੇ return to duty drug test ਜਿਹੜਾ ਆ, ਉਹ ਜਿਹੜੀ ਕੰਪਨੀ ਨੇ ਤੁਹਾਨੂੰ ਹਾਇਰ ਕੀਤਾ ਆ ਉਹ ਕੰਪਨੀ ਕਲੀਅਰਿੰਗ ਹਾਊਸ ਦੇ ਵਿੱਚ ਐਡ ਕਰਦੀ ਆ ਤੁਹਾਡਾ, ਉੱਥੇ ਰਿਪੋਰਟ ਕਰਦੀ ਆ ਕਿ ਰਿਟਰਨ ਟੂ ਡਿਊਟੀ ਟੈਸਟ ਜਿਹੜਾ ਨੈਗੇਟਿਵ ਆਇਆ ਹੈਗਾ। Then ਜਿਹੜੀ ਕੰਪ ਜੇ ਸੇਮ ਹੀ ਕੰਪਨੀ 'ਚ ਤੁਸੀਂ ਕੰਮ ਕਰ ਰਹੇ ਆ, ਅਗਲੇ ਸਾਲ ਵਾਸਤੇ ਤੁਹਾਡੇ ਸਾਲ ਦੇ ਫਾਲੋ ਅਪ ਕੀਤੇ ਆ ਤੇ ਲਾਸਟ ਫਾਲੋ ਅਪ ਵੀ ਉਸੇ ਕੰਪਨੀ ਨੇ ਤੁਹਾਡੀ ਕਲੀਅਰਿੰਗ ਹਾਊਸ ਦੇ ਵਿੱਚ ਐਂਟਰ ਕਰਨਾ ਹੈ। ਉਹ ਦੋਨੋਂ ਜਿਹੜੇ ਟੈਸਟ ਆ, ਜਿਹੜਾ ਸਟਾਰਟ ਰਿਟਰਨ ਟੂ ਡਿਊਟੀ ਆ ਤੇ ਜਿਹੜਾ ਲਾਸਟ ਫਾਲੋ ਅਪ ਆ, ਉਹ ਐਡ ਹੋਣ ਤੋਂ ਬਾਅਦ ਹੀ ਤੁਹਾਡੇ ਸਟੈਪ ਛੇ ਦੇ ਉੱਤੇ ਚੈੱਕ ਮਾਰਕ ਲੱਗਣਾ ਆ ਤਾਂ ਕਿ ਤੁਹਾਡੇ ਸਾਰੀ ਕਲੀਅਰ ਹੋ ਸਕਦਾ ਹੈ ਹੋਣਾ ਆ। ਸੋ ਇਸ ਕਰਕੇ ਬਹੁਤ ਜ਼ਰੂਰੀ ਹੈਗਾ ਜਿਹੜੇ ਸੈਪ ਵਾਲੇ ਡਰਾਈਵਰ ਹੈਗੇ ਆ ਉਹਨਾਂ ਨੂੰ ਕੰਪਨੀ ਦੇ ਨਾਲ ਮਿਲ ਕੇ ਇਹ ਸਾਰੇ ਕਲੀਅਰੈਂਸ ਕਰਨੀ ਚਾਹੀਦੀ ਆ ਔਰ ਟਾਈਮ ਟੂ ਟਾਈਮ ਜਿਹੜੀ ਆਪਣੀ ਕਲੀਅਰਿੰਗ ਹਾਊਸ ਆ ਅਕਾਊਂਟ ਚੈੱਕ ਕਰਦੇ ਰਹਿਣਾ ਚਾਹੀਦਾ ਡਰਾਈਵਰਸ ਨੂੰ ਵੀ ਤੇ ਕੰਪਨੀਜ਼ ਨੂੰ।
ਇੱਕ ਕੁਐਸਚਨ ਆ ਗਿਆ ਆ, ਕਹਿੰਦੇ ਵੀ ਕਹਿੰਦੇ ਵੀ ਉਹ ਟਰੱਕ ਚਲਾਉਣਾ ਤਾਂ ਨਹੀਂ ਆ ਪਰ ਉਹਨਾਂ ਦੇ ਕੋਲ ਕਲਾਸ ਏ ਲਾਇਸੈਂਸ ਆ, ਕੀ ਉਹਨਾਂ ਨੂੰ ਵੀ ਇਹ ਟੈਸਟ ਕਰਾਉਣਾ ਪੈਣਾ ਹੈ?
ਨਹੀਂ, ਜੇ ਉਹਨਾਂ ਨੇ ਦੇਖੋ ਜਿਹੜਾ ਰੈਂਡਮ ਟੈਸਟ ਹੈਗਾ ਜਾਂ ਪ੍ਰੀ ਇੰਪਲੋਇਮੈਂਟ ਟੈਸਟ ਹੈਗਾ ਜਾਂ ਕੋਈ ਵੀ ਟੈਸਟ ਹੈਗਾ, ਇਹ ਉਦੋਂ ਹੀ ਹੁੰਦਾ ਹੈ ਜਦੋਂ ਤੁਸੀਂ ਐਕਟਿਵਲੀ ਡਰਾਈਵ ਕਰਦੇ ਆ। ਜੇ ਤੁਸੀਂ ਐਕਟਿਵਲੀ ਡਰਾਈਵ ਨਹੀਂ ਕਰ ਰਹੇ, class C class A licence ਹੈਗਾ ਪਰ ਤੁਸੀਂ ਟਰੱਕ ਡਰਾਈਵ ਨਹੀਂ ਕਰਦੇ, ਫਿਰ ਤੁਹਾਨੂੰ ਇਹ ਕੋਈ ਵੀ ਟੈਸਟ ਕਰਾਉਣ ਦੀ ਲੋੜ ਨਹੀਂ ਹੈ।
ਨਹੀਂ ਜੀ।